ਪ੍ਰੈਜ਼ੀਡੈਂਟ ਟਰੰਪ ਹੋਣਾਂ ਦੇ ਹੱਕ ਦੇ ਵਿੱਚ ਅਪੀਲਸ ਕੋਰਟ ਨੇ ਫੈਸਲਾ ਦਿੱਤਾ ਹੈਗਾ ਨੈਸ਼ਨਲ ਗਾਰਡਸ ਨੂੰ ਲੈ ਕੇ ਲਾਸ ਐਂਜਲਸ ਦੇ ਵਿੱਚ। ਫੈਡਰਲ ਅਪੀਲਸ ਕੋਰਟ ਨੇ ਰੂਲਿੰਗ ਜਿਹੜੀ ਦਿੱਤੀ ਆ, ਇਹ ਪ੍ਰੈਜ਼ੀਡੈਂਟ ਟਰੰਪ ਹੋਣਾਂ ਦੇ ਲਈ ਇੱਕ ਜਿੱਤ ਵਜੋਂ ਗਿਣੀ ਜਾ ਰਹੀ ਆ ਵੀ ਉਹ ਮਿਲਟਰੀ ਨੂੰ ਯੂਜ਼ ਕਰ ਸਕਦੇ ਹੈਗੇ ਆ ਪ੍ਰੋਟੈਸਟ ਦੇ ਅਗੇਂਸਟ ਤੇ ਡਿਪੋਰਟੇਸ਼ਨ ਦੇ ਅਗੇਂਸਟ। ਇਹ ਅੱਜ ਦੀ ਜਿਹੜੀ ਵਾਸ਼ਿੰਗਟਨ ਪੋਸਟ ਆ, ਉਹਨਾਂ ਨੇ ਹੈਡਲਾਈਨ ਸਟੋਰੀ ਰਨ ਕੀਤੀ ਹੈਗੀ ਆ। ਯੂਨੈਨਿਮਸ ਡਿਸੀਜਨ ਸੀ, ਤਿੰਨ ਜੱਜਾਂ ਦਾ panel US Court of Appeals, ਇਹ 9 ਸਰਕਟ ਦਾ ਆ, ਜਿਹਦੇ ਵਿੱਚੋਂ ਦੋ ਤਾਂ ਟਰੰਪ ਹੋਣਾਂ ਨੇ ਪਹਿਲੀ ਟਰਮ 'ਚ ਅਪਾਇੰਟ ਕੀਤੇ ਹੋਏ ਤੇ ਤੀਜੇ ਜਿਹੜੇ ਆ ਪ੍ਰੈਜ਼ੀਡੈਂਟ ਬਾਈਡਨ ਹੋਣਾਂ ਨੇ ਅਪਾਇੰਟ ਕੀਤੇ ਹੋਏ ਸੀਗੇ। ਟਰੰਪ ਹੋਣਾਂ ਨੇ ਜੋ ਨੈਸ਼ਨਲ ਗਾਰਡਸ ਲਾਏ ਸੀ, ਉਸ ਤੋਂ ਬਾਅਦ ਕੈਲੀਫੋਰਨੀਆ ਦੇ ਗਵਰਨਰ ਨੇ ਲਾਸੂਟ ਫਾਈਲ ਕੀਤਾ ਸੀ, ਕਹਿੰਦੇ ਵੀ ਮੈਨੂੰ ਤਾਂ ਕੰਸਲਟ ਵੀ ਨਹੀਂ ਕੀਤਾ ਗਿਆ, ਮੇਰੀ ਸਟੇਟ ਦੇ ਵਿੱਚ ਜਿਹੜੇ ਫੈਡਰਲ ਤੁਸੀਂ ਲਾ ਦਿੱਤੇ ਹੈਗੇ ਆ ਫੌਜੀ ਵੀ ਤੇ ਨਾਲ ਜਿਹੜੇ ਨੈਸ਼ਨਲ ਗਾਰਡਸ ਆ, ਉਹਦੇ 'ਚ ਕੋਈ ਸੁਲ੍ਹਾ ਨਹੀਂ ਕੀਤੀ ਗਈ ਹੈਗੀ। ਸੋਸ਼ਲ ਮੀਡੀਆ ਦੇ ਉੱਤੇ ਟਰੰਪ ਉਹਨਾਂ ਨੇ ਕਿਹਾ ਵੀ ਇਹ ਸਾਡੀ ਇੱਕ ਵੱਡੀ ਜਿੱਤ ਹੈਗੀ ਆ, ਬਿਗ ਵਿਨ ਕਰਕੇ ਉਹਨਾਂ ਨੇ ਇਹ ਕਿਹਾ ਤੇ ਕਹਿੰਦੇ ਭਈ ਜੋ local enforcement, local law enforcement ਆ ਨਹੀਂ ਕਰ ਸਕੀ, ਸੋ ਉਹ ਆਪਾਂ ਜਿਹੜੀ ਫੈਡਰਲ ਗਵਰਨਮੈਂਟ ਆ ਉਹ ਇਸ ਕਰਨ ਦੇ ਵਿੱਚ ਕਾਮਯਾਬ ਹੋਏ ਹੈਗੇ ਆ। ਪਿਛਲੇ ਕੁਝ ਦਿਨਾਂ ਤੋਂ ਜਿਹੜੇ ਲਾਸ ਐਂਜਲਸ ਦੇ ਵਿੱਚ ਪ੍ਰੋਟੈਸਟ ਚੱਲ ਰਹੇ ਸੀ, ਉਹ ਘਟਣੇ ਸ਼ੁਰੂ ਹੋਏ ਹੈਗੇ ਆ। ਪ੍ਰੋਟੈਸਟ ਤਾਂ ਹੋ ਰਿਹਾ ਪਰ ਟੁੱਟ ਭੱਜ ਵੀ ਘਟੀ ਹੈਗੀ ਆ ਕਾਫੀ, ਤੇ ਪਰ ਜੋ ਆਈਸ ਦੀਆਂ ਰੇਡਸ ਹੈਗੀਆਂ ਆ ਉਹ ਲਗਾਤਾਰ ਪੈ ਰਹੀਆਂ ਹੈਗੀਆਂ, ਖਾਸ ਕਰਕੇ ਲਾਸ ਐਂਜਲਸ ਵਾਲਾ ਜਿਹੜਾ ਏਰੀਆ ਹੈਗਾ। ਕੱਲ ਵੀ ਆਪਾਂ ਸਟੋਰੀ ਰਨ ਕੀਤੀ ਸੀ ਕਿਸ ਤਰ੍ਹਾਂ ਰੈਸਟੋਰੈਂਟਸ, ਫਾਰਮ ਵਰਕਰਸ ਜਿਹੜੇ ਆ ਉਹਨਾਂ ਦੀ ਸ਼ਾਰਟੇਜ ਹੋ ਰਹੀ ਹੈਗੀ ਆ, ਉਹ ਡਰਦੇ ਕੰਮ ਤੇ ਨਹੀਂ ਜਾ ਰਹੇ ਹੈਗੇ। ਸੋ ਇਹ ਸਾਰੇ ਕਾਸੇ ਦੇ ਵਿੱਚ ਇੱਕ ਨੈਸ਼ਨਲ ਗਾਰਡਸ ਨੂੰ ਲੈ ਕੇ ਅਪੀਲ ਕੋਰਟਸ ਦਾ, ਜੋ US Court of Appeals 9 Circuit Court ਦੀ ਆ, ਉਹਨਾਂ ਨੇ ਕਿਹਾ ਵੀ ਹਾਂ, ਟੈਂਪਰੇਰੀਲੀ ਲਾਸ ਐਂਜਲਸ ਦੇ ਵਿੱਚ ਜਿਹੜੇ ਇਹ ਨੈਸ਼ਨਲ ਗਾਰਡਸ ਆ ਜਾਂ ਮਰੀਨਸ ਆ ਉਹ ਰਹਿ ਸਕਦੇ ਹੈਗੇ।
ਜੀ, ਸੋ ਟਰੰਪ ਹੋਣਾਂ ਦੇ ਲਈ ਇੱਕ ਜਿੱਤ ਆ। ਫੈਡਰਲਿਜ਼ਮ ਦਾ ਜਿਹੜਾ ਇਸ ਦੇ ਵਿੱਚ ਵੱਡਾ ਵਿਵਾਦ ਤੇ ਵੱਡਾ ਜਿਹੜਾ ਰੌਲਾ ਆ ਉਹ ਚੱਲ ਰਿਹਾ ਸੀਗਾ ਵੀ ਕੀ ਫੈਡਰਲ ਤੌਰ ਦੇ ਉੱਤੇ ਅਧਿਕਾਰ ਹੈਗਾ ਆ ਟਰੰਪ ਹੁਣਾਂ ਨੂੰ ਵੀ ਜਿਹੜੇ ਸੂਬੇ ਦੇ ਨੈਸ਼ਨਲ ਗਾਰਡ ਆ ਉਹਨਾਂ ਨੂੰ ਲਾਇਆ ਜਾ ਸਕੇ। ਇਸ ਤੋਂ ਪਹਿਲਾਂ ਹੇਠਲੀ ਅਦਾਲਤ ਨੇ ਟਰੰਪ ਹੁਣਾਂ ਨੂੰ ਇਹ ਗਾਰਡਸ ਵਾਪਸ ਲੈਣ ਦੇ ਲਈ ਆਦੇਸ਼ ਦਿੱਤੇ ਸੀ, ਜਿਸ ਤੋਂ ਬਾਅਦ ਚ ਅਪੀਲ ਕੋਰਟਸ ਦੇ ਵਿੱਚ ਤੁਰੰਤ ਡਿਪਾਰਟਮੈਂਟ ਆਫ ਜਸਟਿਸ ਜਿਹੜਾ ਹੋ ਗਿਆ ਤੇ ਉਹਨਾਂ ਨੇ ਉਸ ਦੇ ਉੱਤੇ ਬਲੌਕ ਜਿਹੜਾ ਉਹ ਲਗਵਾਇਆ ਸੀ। ਤੇ ਹੁਣ ਅਪੀਲ ਕੋਰਟ ਦੀ ਜਿਹੜੀ ਰੂਲਿੰਗ ਦੇ ਵਿੱਚ national guard LA ਦੇ ਵਿੱਚ ਟਰੰਪ ਹੁਣੀ ਰੱਖ ਸਕਦੇ ਆ। ਇਸ ਦੇ ਮਾਇਨੇ ਜਿਹੜੇ ਉਹ ਕੀ ਰਹਿ ਸਕਦੇ ਆ ਆਉਣ ਵਾਲੇ ਸਮੇਂ ਦੇ ਵਿੱਚ? ਇਹ ਇੱਕ ਵੱਡੀ ਜਿਹੜੀ ਚੇਂਜਸ ਆ ਉਹ ਆਉਣਗੀਆਂ।
ਇਹਦਾ ਮਤਲਬ ਇਹ ਵੀ ਹੋਊਗਾ, ਇਹ ਹਰਜੋਤ ਸਿੰਘ ਜੀ ਇੱਥੋਂ ਸ਼ੁਰੂਆਤ ਆ, ਜੇ ਕੈਲੀਫੋਰਨੀਆ ਦੇ ਵਿੱਚ ਤੇ ਉਹਨਾਂ ਦੇ ਕਿਸੇ ਇੱਕ ਸਿਟੀ ਦੇ ਵਿੱਚ ਨੈਸ਼ਨਲ ਗਾਰਡ ਲਾਏ ਗਏ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹ ਯਕੀਨੀ ਮੰਨੋ ਵੀ ਹੋਰ ਜਿਹੜੀਆਂ ਬਲੂ ਸਟੇਟਸ ਆ ਤੇ ਬਲੂ ਸਿਟੀਜ਼ ਆ, ਉਹਨਾਂ ਵਿੱਚ ਇਸੇ ਤਰੀਕੇ ਦੇ ਨਾਲ ਨੈਸ਼ਨਲ ਗਾਰਡ ਜਿਹੜੇ ਉਹ ਲਗਾਏ ਜਾ ਸਕਦੇ ਆ। ਡਿਸੀਜਨ ਵੀ ਪੂਰਾ ਜਿਹੜਾ ਉਹ ਯੂਨੈਨਿਮਸ ਸੀਗਾ ਤੇ ਜਿਨ੍ਹਾਂ ਦੇ ਵਿੱਚੋਂ ਨਾਈਨਥ ਸਰਕਟ ਦੇ ਇਸ ਜਿਹੜੇ ਬੈਂਚ ਦੇ ਦੋ ਜਿਹੜੇ ਜੱਜਸ ਆ, ਉਹ ਟਰੰਪ ਹੁਣਾਂ ਦੇ ਦੁਆਰਾ ਆਪਣੀ ਪਹਿਲੀ ਟਰਮ 'ਚ ਲਗਾਏ ਗਏ ਸੀ। ਤੀਜੇ ਜਿਹੜੇ ਜੱਜ ਆ, ਉਹ ਜੋ ਬਾਈਡਨ ਹੁਣਾਂ ਨੇ ਜਿਹੜੇ ਆ ਉਹ ਲਗਾਇਆ ਸੀਗਾ। ਸੋ ਸੋਸ਼ਲ ਮੀਡੀਆ ਦੇ ਉੱਤੇ ਟਰੰਪ ਹੁਣਾਂ ਨੇ ਇਸ ਨੂੰ ਵੱਡੀ ਜਿਹੜੀ ਜਿੱਤ ਆ ਉਹ ਆਖੀ ਆ। ਕੈਲੀਫੋਰਨੀਆ ਦੇ ਅਫੀਸ਼ੀਅਲ ਉਹਨਾਂ ਨੇ ਕੰਸੀਡ ਜਿਹੜਾ ਕੀਤਾ ਸੀਗਾ ਫਾਈਲਿੰਗ ਦੇ ਵਿੱਚ ਵੀ ਪ੍ਰੋਟੈਸਟ ਜਿਹੜੇ ਆ ਉਹ ਓਕੇਜ਼ਨ ਦੇ ਉੱਤੇ ਵਾਇਲੈਂਟ ਜਿਹੜੇ ਉਹ ਹੋ ਗਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਹਜ਼ਾਰਾਂ ਹੀ ਜਿਹੜੇ ਸਟੇਟ ਤੇ ਲੋਕਲ ਲਾ ਐਨਫੋਰਸਮੈਂਟ ਉਹ ਪਰ ਕੇਪੇਬਲ ਸੀਗੇ ਇਸ ਨੂੰ ਰਿਸਪੌਂਡ ਕਰਨ ਦੇ ਲਈ ਕਿਸੇ ਵੀ ਡਿਸਟਰਬੈਂਸ ਦੇ ਲਈ। ਕੈਲੀਫੋਰਨੀਆ ਨੇ ਕਿਹਾ ਵੀ ਜਿਹੜੇ ਪ੍ਰੈਜ਼ੀਡੈਂਟ ਆ, ਕਿਸੇ ਵੀ ਹੋਰ ਪ੍ਰੈਜ਼ੀਡੈਂਟ ਨੇ ਅਜੇ ਤੱਕ ਨੈਸ਼ਨਲ ਸਟੇਟ ਦੇ ਜਿਹੜੇ ਨੈਸ਼ਨਲ ਗਾਰਡ ਆ ਉਹਨਾਂ ਨੂੰ ਡਿਪਲੋਏ ਨਹੀਂ ਕੀਤਾ ਗਵਰਨਰ ਦੀ ਆਬਜੈਕਸ਼ਨਸ ਦੇ ਉੱਤੋਂ ਦੀ, ਪਰ ਇਹ ਪਹਿਲੀ ਵਾਰ ਜਿਹੜਾ ਉਹ ਦੇਖਿਆ ਗਿਆ ਆ। ਇਸ ਤੋਂ ਪਹਿਲਾਂ ਜਿੱਦਾਂ ਦੱਸਿਆ ਵੀ ਡਿਸਟ੍ਰਿਕਟ ਜੱਜ ਜਿਹੜੇ ਚਾਰਲਸ ਬਰਾਇਰ ਆ, ਉਹਨਾਂ ਨੇ ਕੈਲੀਫੋਰਨੀਆ ਤੇ ਗਵਰਨਰ ਦੇ ਹੱਕ ਦੇ ਵਿੱਚ ਜਿਹੜਾ ਉਹ ਫੈਸਲਾ ਸੁਣਾਇਆ ਸੀ, ਪਰ ਅਪੀਲ ਕੋਰਟਸ ਨੇ ਹੁਣ ਟਰੰਪ ਹੁਣਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਸੁਣਾ ਦਿੱਤਾ ਆ।